ਇਹਨਾਂ 'ਚ ਕਿਤੇ ਵੀ ਨਾ ਤੇ ਕਿਸੇ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਦੀ ਤਸਵੀਰ ਹੈ, ਨਾ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਹੈ। ਇਹਦਾ ਮਤਲਬ ਇਹ ਸਪਸ਼ਟ ਹੈ ਕਿ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ, ਗੁੰਮਰਾਹ ਕੀਤਾ, ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਜਾਂ ਤੇ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਝੂਠ ਬੋਲ ਰਹੀ ਹੈ ਤੇ ਜਾਂ ਫਿਰ ਜਾਖੜ ਸਾਹਿਬ ਝੂਠ ਬੋਲ ਰਹੇ, ਸਪਸ਼ਟ ਹੋ ਗਿਆ। ਹੁਣ ਦਿੱਕਤ ਕੀ ਆ? ਸਭ ਤੋਂ ਬੁਨਿਆਦੀ ਸਵਾਲ, ਮੈਂ ਉਹਦਾ ਨਾ ਤੁਹਾਨੂੰ ਪ੍ਰਿੰਟ ਵੀ ਦਿਖਾਦਾ ਜਰਾ। ਇਹਦੇ ਚ ਪੰਜਾਬ ਦਾ ਜਿਹੜਾ ਅਸੀਂ ਆ ਪ੍ਰਿੰਟ ਹੈ, ਜਿਹਦੇ ਚ ਗਿੱਧੇ ਭੰਗੜੇ ਤੋਂ ਲੈ ਕੇ ਫੁਲਕਾਰੀ ਕੱਢਦੀਆਂ ਮਾਈ ਭਾਗੋ, ਤੇ ਆ ਜਿਹੜਾ ਆ ਸਾਡੇ ਸ਼ਹੀਦ ਜਿਹੜੇ ਆ ਬਹੁਤ ਹੀ ਸਤਿਕਾਰਯੋਗ, ਪੰਜਾਬ ਦੇ ਸ਼ਹੀਦ ਨਹੀਂ, ਇਹ ਬੇਸਿਕਲੀ ਦੇਸ਼ ਦੇ ਸ਼ਹੀਦ ਹੈ। ਇਹ ਗੱਲ ਵੱਖਰੀ ਆ ਕਿ ਜਿਹੜੀ ਭਾਜਪਾ ਨੇ ਦੇਸ਼ ਦੀ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਦਾ ਪੱਖ ਲਿਆ, ਜਿਹੜੀ ਭਾਜਪਾ ਨੇ ਕਈ ਸਾਲ ਤੱਕ, ਬੇਸਿਕਲੀ ਭਾਜਪਾ ਤੇ ਇੱਕ ਬੱਚਾ ਹੈ ਆਰਐਸਐਸ ਦਾ, ਜਿਹੜੇ ਆਰਐਸਐਸ ਨੇ ਕਈ ਦਹਾਕਿਆਂ ਤੱਕ ਤਿਰੰਗੇ ਝੰਡੇ ਨੂੰ ਸਨਮਾਨ ਨਹੀਂ ਦਿੱਤਾ, ਅਪਣਾਇਆ ਨਹੀਂ, ਉਹਨਾਂ ਦੀ ਘਟੀਆ ਸੋਚ ਦਾ ਪ੍ਰਤੀਕ ਹੈ ਕਿ ਇਹ ਭਗਤ ਸਿੰਘ ਹੋਣਾਂ ਨੂੰ ਸ਼ਹੀਦ ਨਹੀਂ ਮੰਨਦੇ। ਆਹ ਅਫੀਸ਼ੀਅਲ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਝਾਂਕੀਆਂ ਦੇ ਕਨਸੈਪਟ ਜਿਹੜੇ ਜਮ੍ਹਾਂ ਆ, ਔਰ ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ, ਅੱਜ ਵੀ ਮੌਜੂਦ ਹੈ। ਸੋ ਇਸ ਕਰਕੇ ਇਹ ਸਭ ਤੋਂ ਵੱਡਾ ਝੂਠ ਜਾਖੜ ਸਾਹਿਬ ਨੇ ਬੋਲਿਆ। ਇਹਨਾਂ 'ਚ ਕਿਤੇ ਵੀ ਨਾ ਤੇ ਕਿਸੇ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਦੀ ਤਸਵੀਰ ਹੈ, ਨਾ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਹੈ। ਇਹਦਾ ਮਤਲਬ ਇਹ ਸਪਸ਼ਟ ਹੈ ਕਿ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ, ਗੁੰਮਰਾਹ ਕੀਤਾ, ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਜਾਂ ਤੇ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਝੂਠ ਬੋਲ ਰਹੀ ਹੈ ਤੇ ਜਾਂ ਫਿਰ ਜਾਖੜ ਸਾਹਿਬ ਝੂਠ ਬੋਲ ਰਹੇ, ਸਪਸ਼ਟ ਹੋ ਗਿਆ। ਹੁਣ ਦਿੱਕਤ ਕੀ ਆ? ਸਭ ਤੋਂ ਬੁਨਿਆਦੀ ਸਵਾਲ, ਮੈਂ ਉਹਦਾ ਨਾ ਤੁਹਾਨੂੰ ਪ੍ਰਿੰਟ ਵੀ ਦਿਖਾਦਾ ਜਰਾ। ਇਹਦੇ ਚ ਪੰਜਾਬ ਦਾ ਜਿਹੜਾ ਅਸੀਂ ਆ ਪ੍ਰਿੰਟ ਹੈ, ਜਿਹਦੇ ਚ ਗਿੱਧੇ ਭੰਗੜੇ ਤੋਂ ਲੈ ਕੇ ਫੁਲਕਾਰੀ ਕੱਢਦੀਆਂ ਮਾਈ ਭਾਗੋ, ਤੇ ਆ ਜਿਹੜਾ ਆ ਸਾਡੇ ਸ਼ਹੀਦ ਜਿਹੜੇ ਆ ਬਹੁਤ ਹੀ ਸਤਿਕਾਰਯੋਗ, ਪੰਜਾਬ ਦੇ ਸ਼ਹੀਦ ਨਹੀਂ, ਇਹ ਬੇਸਿਕਲੀ ਦੇਸ਼ ਦੇ ਸ਼ਹੀਦ ਹੈ। ਇਹ ਗੱਲ ਵੱਖਰੀ ਆ ਕਿ ਜਿਹੜੀ ਭਾਜਪਾ ਨੇ ਦੇਸ਼ ਦੀ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਦਾ ਪੱਖ ਲਿਆ, ਜਿਹੜੀ ਭਾਜਪਾ ਨੇ ਕਈ ਸਾਲ ਤੱਕ, ਬੇਸਿਕਲੀ ਭਾਜਪਾ ਤੇ ਇੱਕ ਬੱਚਾ ਹੈ ਆਰਐਸਐਸ ਦਾ, ਜਿਹੜੇ ਆਰਐਸਐਸ ਨੇ ਕਈ ਦਹਾਕਿਆਂ ਤੱਕ ਤਿਰੰਗੇ ਝੰਡੇ ਨੂੰ ਸਨਮਾਨ ਨਹੀਂ ਦਿੱਤਾ, ਅਪਣਾਇਆ ਨਹੀਂ, ਉਹਨਾਂ ਦੀ ਘਟੀਆ ਸੋਚ ਦਾ ਪ੍ਰਤੀਕ ਹੈ ਕਿ ਇਹ ਭਗਤ ਸਿੰਘ ਹੋਣਾਂ ਨੂੰ ਸ਼ਹੀਦ ਨਹੀਂ ਮੰਨਦੇ। ਆਹ ਅਫੀਸ਼ੀਅਲ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਝਾਂਕੀਆਂ ਦੇ ਕਨਸੈਪਟ ਜਿਹੜੇ ਜਮ੍ਹਾਂ ਆ, ਔਰ ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ, ਅੱਜ ਵੀ ਮੌਜੂਦ ਹੈ। ਸੋ ਇਸ ਕਰਕੇ ਇਹ ਸਭ ਤੋਂ ਵੱਡਾ ਝੂਠ ਜਾਖੜ ਸਾਹਿਬ ਨੇ ਬੋਲਿਆ। ਇਹਨਾਂ 'ਚ ਕਿਤੇ ਵੀ ਨਾ ਤੇ ਕਿਸੇ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਦੀ ਤਸਵੀਰ ਹੈ, ਨਾ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਹੈ। ਇਹਦਾ ਮਤਲਬ ਇਹ ਸਪਸ਼ਟ ਹੈ ਕਿ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ, ਗੁੰਮਰਾਹ ਕੀਤਾ, ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਜਾਂ ਤੇ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਝੂਠ ਬੋਲ ਰਹੀ ਹੈ ਤੇ ਜਾਂ ਫਿਰ ਜਾਖੜ ਸਾਹਿਬ ਝੂਠ ਬੋਲ ਰਹੇ, ਸਪਸ਼ਟ ਹੋ ਗਿਆ। ਹੁਣ ਦਿੱਕਤ ਕੀ ਆ? ਸਭ ਤੋਂ ਬੁਨਿਆਦੀ ਸਵਾਲ, ਮੈਂ ਉਹਦਾ ਨਾ ਤੁਹਾਨੂੰ ਪ੍ਰਿੰਟ ਵੀ ਦਿਖਾਦਾ ਜਰਾ। ਇਹਦੇ ਚ ਪੰਜਾਬ ਦਾ ਜਿਹੜਾ ਅਸੀਂ ਆ ਪ੍ਰਿੰਟ ਹੈ, ਜਿਹਦੇ ਚ ਗਿੱਧੇ ਭੰਗੜੇ ਤੋਂ ਲੈ ਕੇ ਫੁਲਕਾਰੀ ਕੱਢਦੀਆਂ ਮਾਈ ਭਾਗੋ, ਤੇ ਆ ਜਿਹੜਾ ਆ ਸਾਡੇ ਸ਼ਹੀਦ ਜਿਹੜੇ ਆ ਬਹੁਤ ਹੀ ਸਤਿਕਾਰਯੋਗ, ਪੰਜਾਬ ਦੇ ਸ਼ਹੀਦ ਨਹੀਂ, ਇਹ ਬੇਸਿਕਲੀ ਦੇਸ਼ ਦੇ ਸ਼ਹੀਦ ਹੈ। ਇਹ ਗੱਲ ਵੱਖਰੀ ਆ ਕਿ ਜਿਹੜੀ ਭਾਜਪਾ ਨੇ ਦੇਸ਼ ਦੀ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਦਾ ਪੱਖ ਲਿਆ, ਜਿਹੜੀ ਭਾਜਪਾ ਨੇ ਕਈ ਸਾਲ ਤੱਕ, ਬੇਸਿਕਲੀ ਭਾਜਪਾ ਤੇ ਇੱਕ ਬੱਚਾ ਹੈ ਆਰਐਸਐਸ ਦਾ, ਜਿਹੜੇ ਆਰਐਸਐਸ ਨੇ ਕਈ ਦਹਾਕਿਆਂ ਤੱਕ ਤਿਰੰਗੇ ਝੰਡੇ ਨੂੰ ਸਨਮਾਨ ਨਹੀਂ ਦਿੱਤਾ, ਅਪਣਾਇਆ ਨਹੀਂ, ਉਹਨਾਂ ਦੀ ਘਟੀਆ ਸੋਚ ਦਾ ਪ੍ਰਤੀਕ ਹੈ ਕਿ ਇਹ ਭਗਤ ਸਿੰਘ ਹੋਣਾਂ ਨੂੰ ਸ਼ਹੀਦ ਨਹੀਂ ਮੰਨਦੇ। ਆਹ ਅਫੀਸ਼ੀਅਲ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਝਾਂਕੀਆਂ ਦੇ ਕਨਸੈਪਟ ਜਿਹੜੇ ਜਮ੍ਹਾਂ ਆ, ਔਰ ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ, ਅੱਜ ਵੀ ਮੌਜੂਦ ਹੈ। ਸੋ ਇਸ ਕਰਕੇ ਇਹ ਸਭ ਤੋਂ ਵੱਡਾ ਝੂਠ ਜਾਖੜ ਸਾਹਿਬ ਨੇ ਬੋਲਿਆ।